ਰਾਜਾ ਕੁਮਾਰ ਦੇ ਮਾਤਾ ਇੰਦੂ ਬਾਲਾ ਦੀ ਹੋਈ ਅੰਤਿਮ ਕਿਰਿਆ ਦੇ ਵਿੱਚ ਪੁੱਜੇ DSP ATUL SONI ਨੇ ਨਿਭਾਇਆ ਪੁੱਤਰ ਵਾਲਾ ਫਰਜ਼। ਗੁਰਹਰਸਹਾਏ ਵਾਸੀ ਭਾਜਪਾ ਦੇ ਯੂਥ ਆਗੂ ਰਾਜਾ ਕੁਮਾਰ ਦੀ ਮਾਤਾ ਇੰਦੂ ਬਾਲਾ, ਜੋ ਪਿਛਲੇ ਦਿਨੀ ਅਕਾਲ ਚਲਾਣਾ ਕਰ ਗਏ ਸਨ, ਉਹਨਾਂ ਦੀ ਅੱਜ ਅੰਤਿਮ ਕਿਰਿਆ ਕੀਤੀ ਗਈ, ਜਿਸ ਦੇ ਵਿੱਚ ਡੀਐਸਪੀ ਗੁਰਹਰਸਹਾਏ ਅਤੁਲ ਸੋਨੀ ਵਿਸ਼ੇਸ਼ ਤੌਰ ਤੇ ਪੁੱਜੇ ਅਤੇ ਉਹਨਾਂ ਨੇ ਹੋ ਰਹੇ ਯੱਗ ਦੇ ਵਿੱਚ ਰਾਜਾ ਕੁਮਾਰ ਦੇ ਨਾਲ ਬਰਾਬਰ ਬੈਠ ਕੇ ਪੁੱਤ ਵਾਲਾ ਫਰਜ਼ ਨਿਭਾਇਆ ਹੈ, ਜਿਸ ਦੀਆਂ ਵੀਡੀਓ ਵੀ ਕੈਮਰੇ ਦੇ ਵਿੱਚ ਕੈਦ ਹੋ ਗਈਆਂ। ਦੱਸਣਯੋਗ ਹੈ ਕਿ ਮਾਤਾ ਇੰਦੂ ਬਾਲਾ ਪਿਛਲੇ ਦਿਨ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਗਏ ਸਨ ਅਤੇ ਉਹਨਾਂ ਦੇ ਬੇਟੇ ਰਾਜਾ ਕੁਮਾਰ ਰਾਣਾ ਗੁਰਮੀਤ ਸਿੰਘ ਸੋਢੀ ਦੇ ਨਿੱਜੀ ਸਕੱਤਰ ਹਨ ਅਤੇ ਰਾਜਨੀਤਿਕ ਵਿੱਚ ਵੀ ਆਪਣੀ ਚੰਗੀ ਪੈਠ ਰੱਖਦੇ ਹਨ। ਉਹਨਾਂ ਦੇ ਮਾਤਾ ਦੀ ਅੰਤਿਮ ਕਿਰਿਆ ਕੀਤੀ ਜਾ ਰਹੀ ਸੀ ਤੇ ਜਿਸ ਦੇ ਵਿੱਚ ਜੱਗ ਕੀਤਾ ਜਾ ਰਿਹਾ ਸੀ ਅਤੇ ਇਸ ਯੱਗ ਦੇ ਦੌਰਾਨ ਜਦ DSP ATUL SONI ਹੋਰੀ ਉੱਥੇ ਪਹੁੰਚੇ ਤਾਂ ਰਾਜਾ ਕੁਮਾਰ ਜੀ ਦੇ ਨਾਲ ਬੈਠ ਗਏ ਅਤੇ ਯੱਗ ਦੇ ਵਿੱਚ ਉਹਨਾਂ ਨੇ ਆਪਣਾ ਫਰਜ਼ ਨਿਭਾਇਆ ਹੈ, ਜਿਸ ਦੀ ਚਰਚਾ ਗੁਰੂ ਹਰਸਹਾਏ ਦੇ ਵਿੱਚ ਹੋ ਰਹੀ ਹੈ। ਜਿੰਨਾ ਚਿਰ ਅੰਤਿਮ ਕਿਰਿਆ ਚੱਲੀ, ਉਹ ਉੱਥੇ ਮੌਜੂਦ ਰਹੇ ਅਤੇ ਬਾਅਦ ਵਿੱਚ ਸ਼ਹਿਰ ਵਾਸੀ ਉਹਨਾਂ ਨੂੰ ਮਿਲੇ ਵੀ।
संस्थिता नमस्तस्यै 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 नमो नमः स्वाहा। या देवी सर्वभूतेषु शक्तिरूपेण संस्थिता नमस्तस्यै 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 नमो नमः स्वाहा। या देवी सर्वभूतेषु दयारूपेण संस्थिता। ॐ नमो भगवते वासुदेवाय। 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 ॐ गं गणपते नमः। स्वाहा। ॐ गं गणपते नमः। महालक्ष्मी नमो नमः। ओंकाराय नमो नमः। प्रजापते नमो नमः। इंद्रदेवताय नमो नमः।